ਬਹੁਤ ਸਾਰੇ ਚਰਚ ਹਰ ਐਤਵਾਰ ਨੂੰ ਅਰਾਧਨਾ ਦਾ ਪ੍ਰਬੰਧ ਕਰਦੇ ਹਨ। ਹਾਲਾਂਕਿ ਬਾਈਬਲ ਵਿੱਚ ਪਰਮੇਸ਼ਵਰ ਦਾ ਕੋਈ ਵਚਨ ਨਹੀਂ ਹੈ ਜੋ ਸਾਨੂੰ ਐਤਵਾਰ ਨੂੰ ਅਰਾਧਨਾ ਦਾ ਦਿਨ ਮਨਾਉਣ ਦਾ ਹੁਕਮ ਦਿੰਦੇ ਹਨ। ਇੱਥੋਂ ਤੱਕ ਕਿ ਐਤਵਾਰ ਦੀ ਅਰਾਧਨਾ ਮਨਾਉਣ ਵਾਲਾ ਰੋਮਨ ਕੈਥੋਲਿਕ ਚਰਚ ਵੀ ਇਸ ਤੱਥ ਨੂੰ ਸਵੀਕਾਰ ਕਰਦਾ ਹੈ। ਕੁਝ ਹੋਰ ਕਹਿਣ ਦੀ ਲੋੜ ਨਹੀਂ, ਪਰ ਕੀ ਸਾਰੇ ਮਸੀਹੀ ਬਿਨਾਂ ਲੋੜ ਦੇ ਸੰਸਾਰਿਕ ਕੰਮ ਰੋਕ ਕੇ ਐਤਵਾਰ ਨੂੰ ਆਦਰਯੋਗ ਦਿਨ ਨਹੀਂ ਮਨਾਉਂਦੇ? ਕੀ ਇਸ ਨਿਯਮ ਦਾ ਪਾਲਣ ਕਰਨਾ ਸਾਡਾ ਸਭ ਤੋਂ ਮਹੱਤਵਪੂਰਨ ਫਰਜ਼ ਨਹੀਂ? ਪਰ ਚਾਹੇ ਤੁਸੀਂ ਬਾਈਬਲ ਨੂੰ ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਪੜ੍ਹੋ, ਤੁਸੀਂ ਇੱਕ ਵੀ ਆਇਤ ਨਹੀਂ ਲੱਭ ਪਾਵੋਗੇ ਜਿੱਥੇ ਐਤਵਾਰ ਨੂੰ ਪਵਿੱਤਰ ਮਨਾਉਣ ਲਈ ਕਿਹਾ ਗਿਆ ਹੋਵੇ। ਪਵਿੱਤਰ ਸ਼ਾਸਤਰ ਸ਼ਨੀਵਾਰ ਨੂੰ ਪਵਿੱਤਰ ਮਨਾਉਣ ਲਈ ਕਹਿੰਦਾ ਹੈ, ਜਿਸ ਨੂੰ ਅਸੀਂ ਕਦੇ ਨਹੀਂ ਮਨਾਉਂਦੇ। ਮੈਂ ਬਾਈਬਲ ਨੂੰ ਉਤਪਤ ਦੇ ਪਹਿਲੇ ਵਚਨ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਦੇ ਅੰਤਿਮ ਵਚਨ ਤੱਕ ਪੜ੍ਹਿਆ ਹੈ ਅਤੇ ਇੱਕ ਆਇਤ ਵੀ ਨਹੀਂ ਖੋਜ ਸਕਿਆ ਜਿੱਥੇ ਐਤਵਾਰ ਨੂੰ ਪਵਿੱਤਰ ਮਨਾਉਣ ਲਈ ਕਿਹਾ ਗਿਆ ਹੋਵੇ। ਪਵਿੱਤਰ ਸ਼ਾਸਤਰ ਐਤਵਾਰ ਨੂੰ, ਜੋ ਹਫ਼ਤੇ ਦਾ ਪਹਿਲਾ ਦਿਨ ਹੈ, ਨਹੀਂ ਪਰ ਸ਼ਨੀਵਾਰ ਨੂੰ ਪਵਿੱਤਰ ਮਨਾਉਣ ਲਈ ਕਹਿੰਦੇ ਹਨ, ਜੋ ਹਫ਼ਤੇ ਦਾ ਆਖਰੀ ਦਿਨ ਹੈ। ਇਸ ਤਰ੍ਹਾਂ ਇੱਥੋਂ ਤੱਕ ਕਿ ਜਿਹੜੇ ਲੋਕ ਐਤਵਾਰ ਨੂੰ ਅਰਾਧਨਾ ਦੇ ਦਿਨ ਦੇ ਰੂਪ ਨੂੰ ਜ਼ਰੂਰੀ ਮਨਾਉਂਦੇ ਹਨ, ਉਹ ਸਵੀਕਾਰ ਕਰਦੇ ਹਨ ਕਿ ਪਰਮੇਸ਼ਵਰ ਦੁਆਰਾ ਠਹਿਰਾਇਆ ਗਿਆ ਸਬਤ ਦਾ ਦਿਨ ਸ਼ਨੀਵਾਰ ਹੈ ਅਤੇ ਐਤਵਾਰ ਦੀ ਅਰਾਧਨਾ ਦੀ ਰੀਤੀ ਬਾਈਬਲ ਵਿੱਚ ਨਹੀਂ ਪਾਈ ਜਾਂਦੀ ਹੈ। ਅਸਲ ਵਿੱਚ ਬਾਈਬਲ ਵਿੱਚ ਸਿਰਫ ਸਬਤ, ਸੱਤਵੇਂ ਦਿਨ ਦਾ ਜ਼ਰੂਰੀ ਪਾਲਣ ਕਰਨ ਦਾ ਹੁਕਮ ਹੈ। ਸਭ ਤੋਂ ਪਹਿਲਾਂ ਆਓ ਪੁਰਾਣੇ ਨੇਮ ਦੇ ਸਮੇਂ ਵਿੱਚ ਪਰਮੇਸ਼ਵਰ ਯਹੋਵਾਹ ਦੁਆਰਾ ਕਹੇ ਗਏ ਦਸ ਹੁਕਮਾਂ ਵਿੱਚੋਂ ਚੌਥੇ ਹੁਕਮ ਨੂੰ ਵੇਖੀਏ। ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ। ਛੇ ਦਿਨ ਤੂੰ ਮਿਹਨਤ ਕਰ ਅਤੇ ਆਪਣਾ ਸਾਰਾ ਕੰਮ ਧੰਦਾ ਕਰ, ਪਰ ਸੱਤਵਾਂ ਦਿਨ ਯਹੋਵਾਹ ਤੇਰੇ ਪਰਮੇਸ਼ਵਰ ਲਈ ਸਬਤ ਹੈ। ਪਰਮੇਸ਼ਵਰ ਨੇ ਹੁਕਮ ਦਿੱਤਾ ਹੈ ਕਿ ਛੇ ਦਿਨਾਂ ਲਈ ਕੰਮ ਕੀਤਾ ਜਾ ਸਕਦਾ ਹੈ, ਪਰ ਸੱਤਵੇਂ ਦਿਨ ਸਬਤ ਨੂੰ ਪਵਿੱਤਰ ਮੰਨਿਆ ਜਾਣਾ ਚਾਹੀਦਾ ਹੈ ਕਿਉਂਕਿ ਇਹ ਪਰਮੇਸ਼ਵਰ ਦਾ ਵਿਸ਼ਰਾਮ ਦਾ ਦਿਨ ਹੈ। ਦੂਜੇ ਸ਼ਬਦਾਂ ਵਿੱਚ, ਉਹਨਾਂ ਨੇ ਸਾਨੂੰ ਹਫ਼ਤੇ ਦੇ ਪਹਿਲੇ ਦਿਨ ਐਤਵਾਰ ਨੂੰ ਮਨਾਉਣ ਦਾ ਹੁਕਮ ਨਹੀਂ ਦਿੱਤਾ। ਇਸ ਲਈ ਜਿਸ ਦਿਨ ਸਾਨੂੰ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਵਿੱਚ ਪਵਿੱਤਰ ਰੱਖਣਾ ਚਾਹੀਦਾ ਹੈ, ਉਹ ਸਬਤ ਦਾ ਦਿਨ ਹੈ, ਸੱਤਵਾਂ ਦਿਨ, ਜੋ ਸ਼ਨੀਵਾਰ ਹੈ। ਨਵੇਂ ਨੇਮ ਦੇ ਸਮੇਂ ਵਿੱਚ ਵੀ ਯਿਸੂ, ਪਰਮੇਸ਼ਵਰ ਜੋ ਸਰੀਰ ਵਿੱਚ ਆਏ, ਨੇ ਇਹ ਵੀ ਸਿਖਾਇਆ ਕਿ ਸੰਤਾਂ ਨੂੰ ਸਬਤ ਨੂੰ ਯੁੱਗ ਦੇ ਅੰਤ ਤੱਕ ਮਨਾਉਣਾ ਚਾਹੀਦਾ ਹੈ। ਪਰ ਤੁਸੀਂ ਪ੍ਰਾਰਥਨਾ ਕਰੋ ਜੋ ਤੁਹਾਡਾ ਭੱਜਣਾ ਸਿਆਲ ਵਿੱਚ ਜਾਂ ਸਬਤ ਦੇ ਦਿਨ ਨਾ ਹੋਵੇ, ਕਿਉਂ ਜੋ ਉਸ ਸਮੇਂ ਅਜਿਹਾ ਵੱਡਾ ਕਸ਼ਟ ਹੋਵੇਗਾ ਜੋ ਜਗਤ ਦੇ ਮੁੱਢੋਂ ਲੈ ਕੇ ਨਾ ਹੁਣ ਤੋੜੀ ਹੋਇਆ ਅਤੇ ਨਾ ਕਦੇ ਹੋਵੇਗਾ।
ਯਿਸੂ ਨੇ ਸਾਨੂੰ ਪ੍ਰਾਰਥਨਾ ਕਰਨ ਲਈ ਕਿਹਾ ਕਿ ਬਿਪਤਾ ਦਾ ਆਖਰੀ ਦਿਨ ਸਬਤ ਨੂੰ ਨਾ ਆਵੇ। ਇਸ ਦਾ ਮਤਲਬ ਹੈ ਕਿ ਸੰਤਾਂ ਨੂੰ ਸੰਸਾਰ ਦੇ ਅੰਤ ਤੱਕ ਸਬਤ ਨੂੰ ਪਵਿੱਤਰ ਮਨਾਉਣਾ ਚਾਹੀਦਾ ਹੈ। ਇਸ ਤਰ੍ਹਾਂ, ਇਹ ਪੁਰਾਣੇ ਨੇਮ ਅਤੇ ਨਵੇਂ ਨੇਮ ਦੋਵਾਂ ਵਿੱਚ ਦਰਜ ਹੈ ਕਿ ਪਰਮੇਸ਼ਵਰ ਨੇ ਸਾਨੂੰ ਸਿਰਫ ਸਬਤ ਮਨਾਉਣ ਦਾ ਹੁਕਮ ਦਿੱਤਾ ਹੈ। ਬਾਈਬਲ ਵਿੱਚ ਕਿਤੇ ਵੀ ਇਹ ਨਹੀਂ ਕਿਹਾ ਗਿਆ ਹੈ ਕਿ ਹਫ਼ਤੇ ਦੇ ਪਹਿਲੇ ਦਿਨ ਐਤਵਾਰ ਨੂੰ ਮਨਾਉਣਾ ਚਾਹੀਦਾ ਹੈ। ਫਿਰ ਵੀ ਅੱਜ ਬਹੁਤ ਸਾਰੇ ਚਰਚਾਂ ਨੇ ਪਰਮੇਸ਼ਵਰ ਦੇ ਸਬਤ ਨੂੰ ਤਿਆਗ ਦਿੱਤਾ ਅਤੇ ਐਤਵਾਰ ਦੀਆਂ ਆਰਾਧਨਾਵਾਂ ਦਾ ਆਯੋਜਨ ਕਰਦੇ ਹਨ ਜੋ ਬਾਈਬਲ ਵਿੱਚ ਨਹੀਂ ਪਾਈਆਂ ਜਾਂਦੀਆਂ। ਉਹਨਾਂ ਨਾਲ ਕੀ ਹੋਵੇਗਾ? ਮੈਂ ਹਰ ਇੱਕ ਦੇ ਅੱਗੇ ਜਿਹੜਾ ਇਸ ਪੋਥੀ ਦੇ ਅਗੰਮ ਵਾਕ ਦੀਆਂ ਬਾਣੀਆਂ ਸੁਣਦਾ ਹੈ ਸਾਖੀ ਦਿੰਦਾ ਹਾਂ, ਜੇ ਕੋਈ ਇਹਨਾਂ ਵਿੱਚ ਕੁਝ ਵਧਾਵੇ ਤਾਂ ਉਹ ਬਵਾਂ ਜਿਹੜੀਆਂ ਇਸ ਪੋਥੀ ਵਿੱਚ ਲਿਖੀਆਂ ਹੋਈਆਂ ਹਨ ਪਰਮੇਸ਼ਵਰ ਉਸ ਉੱਤੇ ਵਧਾਵੇਗਾ। ਅਤੇ ਜੋ ਕੋਈ ਇਸ ਅਗੰਮ ਵਾਕ ਦੀ ਪੋਥੀ ਦੀਆਂ ਬਾਣੀਆਂ ਵਿੱਚੋਂ ਕੁਝ ਘਟਾਵੇ ਤਾਂ ਜੀਵਨ ਦੇ ਬਿਰਛ ਤੋਂ ਅਤੇ ਪਵਿੱਤਰ ਨਗਰੀ ਵਿੱਚੋਂ, ਅਰਥਾਤ ਉਹਨਾਂ ਗੱਲਾਂ ਵਿੱਚੋਂ ਜਿਹੜੀਆਂ ਇਸ ਪੋਥੀ ਵਿੱਚ ਲਿਖੀਆਂ ਹੋਈਆਂ ਹਨ, ਪਰਮੇਸ਼ਵਰ ਉਹਦਾ ਹਿੱਸਾ ਘਟਾਵੇਗਾ। ਜੇ ਅਸੀਂ ਬਾਈਬਲ ਵਿੱਚ ਲਿਖੇ ਗਏ ਪਰਮੇਸ਼ਵਰ ਦੇ ਵਚਨ ਵਿੱਚੋਂ ਕੁਝ ਹੋਰ ਵਧਾਉਂਦੇ ਹਾਂ ਤਾਂ ਸਾਨੂੰ ਬਿਪਤਾਵਾਂ ਮਿਲਣਗੀਆਂ। ਇਸ ਦੇ ਇਲਾਵਾ, ਜੇ ਅਸੀਂ ਪਰਮੇਸ਼ਵਰ ਦੇ ਵਚਨ ਵਿੱਚੋਂ ਕੁਝ ਕੱਢ ਦਿੰਦੇ ਹਾਂ ਤਾਂ ਅਸੀਂ ਜੀਵਨ ਦੇ ਰੁੱਖ ਅਤੇ ਪਵਿੱਤਰ ਸ਼ਹਿਰ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ, ਜੋ ਸਦੀਪਕ ਸਵਰਗ ਦਾ ਰਾਜ ਹੈ। ਬਾਈਬਲ ਦੇ ਵਚਨਾਂ ਦੇ ਅਨੁਸਾਰ ਅਜਿਹੇ ਲੋਕ ਸਵਰਗ ਦੇ ਰਾਜ ਵਿੱਚ ਨਹੀਂ ਵੜਨਗੇ, ਪਰ ਬਿਪਤਾਵਾਂ ਪ੍ਰਾਪਤ ਕਰਨਗੇ। ਇਸ ਲਈ ਆਓ ਅਸੀਂ ਯਾਦ ਰੱਖੀਏ ਕਿ ਅਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਨਾ ਵਧਾਈਏ ਜਾਂ ਨਾ ਕੱਢੀਏ। ਕਿਰਪਾ ਕਰਕੇ ਸੱਤਵੇਂ ਦਿਨ ਸਬਤ ਦਾ ਦਿਨ ਸ਼ਨੀਵਾਰ ਨੂੰ ਮਨਾਵੋ, ਜਿਸ ਨੂੰ ਪਰਮੇਸ਼ਵਰ ਨੇ ਸਾਨੂੰ ਜ਼ਰੂਰ ਮਨਾਉਣ ਦਾ ਹੁਕਮ ਦਿੱਤਾ ਹੈ, ਅਤੇ ਵਾਅਦਾ ਕੀਤੀਆਂ ਅਸ਼ੀਸ਼ਾਂ ਪ੍ਰਾਪਤ ਕਰੋ।